ਮੈਂ ਨਤਾ ਜਗਰਾਤ ਸਿੰਘ ਜੀ ਅਜਨਾਲੇ ਤੋਂ ਅਜਨਾਲੇ ਤੋਂ ਹਾਂਜੀ ਆਪਾਂ ਤੁਹਾਨੂੰ ਬਾਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਯੂਜ਼ ਦਿੱਤੇ ਸੀ ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਆਈਆਂ ਸੀ ਸ਼ੈਮਨ ਸ਼ੂਗਰੀ ਬੀਪੀ ਕੱਬਾ ਬਸ ਉਹ ਕਿਹ ਬਾਹਰ ਇਹਨਾਂ ਦੇ ਪੇਡ ਜਿੱਦਾਂ ਬਰਾ ਹਾੜੇ ਸ਼ੂਗਰ ਸੀ ਤੁਹਾਨੂੰ ਕਿੰਨੇ ਸਮੇਂ ਤੋਂ ਜੀ ਸ਼ੂਗਰ ਬਦੂ 7-8 ਸਾਲ ਤੋਂ ਪੁਰਾਣੀ 7-8 ਸਾਲ ਤੋਂ ਬੀਪੀ ਬੀਪੀ ਇਹਨਾਂ ਪਰ 15 ਹੱਦ ਗੋੜੀ ਖਾਧਾ ਹੈ ਅੰਦਰਸਾਲ ਦਾ ਵੀ ਇਡੀ ਗੋਲੀ ਖਾਂਦੇ ਸੀ ਜਿਹੜਾ ਇਹ ਸੈਕੜਕ ਭਾਰੀ ਜਾਂਦੀ ਸੀ ਇਹ ਦਿੱਕਤ ਕਿਨੇ ਸਮੇ ਤੁਸੇ ਇਹ ਮਨੂੰ 3-4 ਸਾਲ ਤੋਂ ਛਾਤਰ ਸਾਲ ਤੋਂ ਹੋ ਗਈ ਇਹ ਵੀ 7-8 ਸਾਲ ਤੋਂ ਸੀ ਤਾਂ ਸਤਕਾਵਟ ਵੀ ਕਰਸ ਸਤਕਾਵਟ ਠੀਕ ਹੁਣ ਪਹਿਲਾਂ ਜਿਵੇਂ ਮੋਟਿਆ ਲਾ ਉਦੋਂ ਦਰੀ ਜਾਂ ਹੁਣ ਪਿਆਰ ਕੇ ਜਾਂਦੇ ਜਦੋਂ ਕੋਈ ਕੰਮਕਾਰ ਕਰਦੇ ਮੋਟਰਸਾ ਚਲਾਉਂਦੇ ਥਕਾਵਟ ਹੁੰਦੀ ਸੀ ਹਾਂਜੀ ਔਰ ਇਹਦੀ ਮੈਡੀਸਿਨ ਬਹੁਤ ਚੁਸਕੀ ਕੀਤੀ ਹੋਗੀ ਸੀ ਬੜਿਆਂ ਨਾਲ ਫਿਰ ਗਿਆ ਮੈਂ ਗੋੜੇ ਪੱਕੇ ਖਾਂਦੇ ਨੇ ਪੱਕੀ ਦਵਾਈ ਖਾਂਦੇ ਸੀ ਪੱਕੀ ਗੋਲੀ ਨਾ ਕੋਈ ਨਾ ਸ਼ੂਗਰ ਦਾ ਨਾ ਬਿਗੜੀ ਕੋਈ ਅੱਜ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਸਰਸਪੈਕ ਵਰਤਿਆ ਨੂੰ ਇਹ ਮ ਆਹ ਤਾਂ ਦੇਖਾ ਬਿਨਾ ਹਟਿਆ ਡੇਢ ਸਾਲ ਪਹਿਲਾਂ ਸਰਸਮੈਕ ਵਰਤਿਆ ਆ ਅੱਜ ਡੇਢ ਸਾਲ ਬਾਅਦ ਤੁਹਾਡੀ ਗੱਲਬਾਤ ਤੁਹਾਡੇ ਨਾਲ ਹੋ ਰਹੀ ਆ ਤੇ ਅੱਜ ਤੁਸੀਂ ਕੀ ਸੁਸਕਰਦੇ ਹੋ ਬਿਲਕੁਲ ਸਹੀ ਸਾਰ ਓਕੇ ਤਾਂ ਸ਼ੂਗਰ ਦੀ ਗੋਲੀ ਖਾਨਦੇ ਆ ਨਾ ਸ਼ੂਗਰ ਦੀ ਨਾ ਬੀਪੀ ਜੀ ਨਾ ਸ਼ੂਗਰ ਨਾ ਬੀਪੀ ਨਾ ਕੋਈ ਨਹੀਂ ਜਿਹੜਾ ਪੇਟ ਕੱਸਿਆ ਸੀ ਰੁਕੇ ਆ ਜੀ ਉਹ ਬਿਲਕੁਲ ਓਕੇ ਜੀ ਤੇ ਜਿਹਨੇ ਵਧੀਆ ਲੱਗਦਾ ਬਿਲਕੁਲ ਓਕੇ ਬਿਲਕੁਲ ਜਿਹੜੇ ਨਾ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਇਹ ਪਰਿਵਾਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਮੈਂ ਕਹਿੰਦੇ ਜੂਲ ਪੈਕ ਕਰੋ ਯਾਨੀ ਕਿ ਜਿਹੜਾ ਬਾਡੀ ਸਰਵਿਸ ਤਾਂ ਵੀ ਥੀ ਦੇ ਪਰ ਅਗਰ ਨਾ ਘੁੰਡਣੇ ਪਰ ਕਰਪਾਲ ਜੀ ਔਰ ਦਵਾਈਆਂ ਖਾ ਖਾ ਕੇ ਇਥੇ ਬਸ ਹੋ ਚੁੱਕੀ ਆ ਉਥੇ ਇੱਕ ਵਾਰੀ ਸੀਰੀ ਚਿਪਾਈ ਕਰਾਈਏ ਤੇ ਤੰਦਰੁਸਤ ਰਹੀਏ ਬਿਲਕੁਲ ਸਹੀ ਸਰ ਥੈਂਕ ਯੂ